ਸਾਡੇ channel ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਆਓ ਆਪਣੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਧਰਮਰਾਜ ਦੇ ਤਿੰਨ ਸਵਾਲ। ਨੰਬਰ 1, ਬਾਰ-ਬਾਰ ਕੌਣ ਮਰਦਾ ਹੈ? ਨੰਬਰ 2, ਸੰਸਾਰ ਵਿੱਚ ਸੱਕਾ ਕੌਣ ਹੈ? ਤੇ ਨੰਬਰ 3, ਦੁਖੀ ਰਹਿਣ ਦਾ ਸਭ ਤੋਂ ਵੱਡਾ ਕਾਰਨ ਕੀ ਹੈ? ਸੰਗਤ ਜੀ, ਇਹ ਸਵਾਲ ਧਰਮਰਾਜ ਨੇ ਯੁਧਿਸ਼ਠਰ ਤੋਂ ਪੁੱਛੇ ਸਨ। ਸੰਗਤ ਜੀ, ਇਹ ਕਥਾ ਉਸ ਸਮੇਂ ਦੀ ਹੈ ਜਦੋਂ ਦ੍ਰੋਪਦੀ ਦੇ ਨਾਲ ਪੰਜ ਪਾਂਡਵ ਹਿਮਾਲਿਆ ਦੇ ਸਵਰਗਾਂ ਵਿੱਚ ਰਹਿਣ ਲਈ ਗਏ ਸਨ। ਇੱਕ ਇੱਕ ਕਰਕੇ ਸਾਰਿਆਂ ਨੇ ਆਪਣਾ ਸਰੀਰ ਤਿਆਗ ਦਿੱਤਾ ਸੀ। ਸਭ ਤੋਂ ਪਹਿਲਾਂ ਦ੍ਰੋਪਦੀ ਨੇ ਆਪਣਾ ਸਰੀਰ ਤਿਆਗ ਦਿੱਤਾ ਸੀ। ਕਹਿੰਦੇ ਹਨ, ਜਦ ਪੰਜੇ ਪਾਂਡਵ ਅੱਗੇ ਪਿੱਛੇ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਚਲਦੇ ਚਲਦੇ ਦ੍ਰੋਪਦੀ ਬੇਹੋਸ਼ ਹੋ ਕੇ ਡਿੱਗ ਪਈ। ਭੀਮ ਨੇ ਡਿੱਗਣ ਦੀ ਆਵਾਜ਼ ਸੁਣੀ ਤਾਂ ਪੁੱਛਣ ਲੱਗਿਆ ਕਿ ਭਰਾਵਾ, ਲੱਗਦਾ ਹੈ ਸਾਡੇ ਵਿੱਚੋਂ ਕੋਈ ਡਿੱਗ ਗਿਆ ਹੈ, ਕੌਣ ਡਿੱਗ ਗਿਆ ਹੈ? ਦੇਖਣ ਤੇ ਪਤਾ ਲੱਗਿਆ ਕਿ ਉਹਨਾਂ ਦੀ ਪਤਨੀ ਦ੍ਰੋਪਦੀ ਡਿੱਗ ਪਈ ਹੈ। ਧਰਮਰਾਜ ਨੇ ਕਿਹਾ, ਭੀਮ, ਡਿੱਗਣ ਵਾਲੇ ਨੂੰ ਡਿੱਗ ਜਾਣ ਦੇ। ਸਾਡਾ ਦ੍ਰੋਪਦੀ ਨਾਲ ਇੱਥੋਂ ਤੱਕ ਦਾ ਹੀ ਰਿਸ਼ਤਾ ਸੀ, ਪਿੱਛੇ ਮੁੜ ਕੇ ਫੇਰ ਨਾ ਦੇਖੀਂ। ਦੁਨੀਆ ਵਿੱਚ ਕੋਈ ਵੀ ਸੱਕਾ ਨਹੀਂ ਹੈ। ਇਸ ਤਰ੍ਹਾਂ ਦੇ ਰਸਤੇ ਤੇ ਮਨੁੱਖ ਨੂੰ ਇਕੱਲੇ ਹੀ ਚੱਲਣਾ ਪੈਂਦਾ ਹੈ। ਭੀਮ ਨੇ ਪੁੱਛਿਆ, ਭਰਾਵਾ, ਦ੍ਰੋਪਦੀ ਤਾਂ ਸਾਡੀ ਆਪਣੀ ਹੈ, ਇਸ ਦੀ ਖੁਸ਼ੀ ਲਈ ਅਸੀਂ ਕਿਹੜਾ ਕੰਮ ਨਹੀਂ ਕੀਤਾ? ਲੱਖਾਂ ਲੋਕਾਂ ਦੇ ਨਾਲ ਯੁੱਧ ਲੜਿਆ, ਫਿਰ ਕਿਉਂ ਨਾ ਉਸ ਦਾ ਦਰਦ ਦਿਖਾਈ ਦਿੱਤਾ? ਧਰਮਰਾਜ ਨੇ ਕਿਹਾ, ਭੀਮ ਦੇਖ, ਮਨੁੱਖ ਨੂੰ ਉਸਦੇ ਸਾਰੇ ਗੁਨਾਹ ਯਾਦ ਕਰਵਾ ਦਿੱਤੇ ਜਾਂਦੇ ਹਨ। ਦ੍ਰੋਪਦੀ ਨੇ ਸਾਡੇ ਪੰਜਾਂ ਵਿੱਚ ਹਮੇਸ਼ਾ ਭੇਦਭਾਵ ਕੀਤਾ ਸੀ। ਉਹ ਕਦੇ ਵੀ ਆਪਣੇ ਪੰਜਾਂ ਪਤੀਆਂ ਨੂੰ ਇੱਕੋ ਜਿਹਾ ਪਿਆਰ ਨਹੀਂ ਸੀ ਕਰਦੀ। ਸਾਡੇ ਪੰਜਾਂ ਵਿੱਚੋਂ ਸਭ ਤੋਂ ਜ਼ਿਆਦਾ ਅਰਜੁਨ ਨੂੰ ਪਿਆਰ ਕਰਦੀ ਸੀ। ਇਸੇ ਪਾਪ ਕਰਕੇ ਇਸ ਦਾ ਵਿਨਾਸ਼ ਹੋਇਆ ਹੈ। ਦ੍ਰੋਪਦੀ ਉੱਥੇ ਹੀ ਛੱਡ ਕੇ ਪੰਜੇ ਪਾਂਡਵ ਅੱਗੇ ਵੱਧ ਗਏ। ਦੂਜੀ ਵਾਰ ਫਿਰ ਡਿੱਗਣ ਦੀ ਆਵਾਜ਼ ਆਈ। ਇਸ ਵਾਰ ਸਹਿਦੇਵ ਡਿੱਗ ਗਿਆ ਸੀ। ਭੀਮ ਨੇ ਪੁੱਛਿਆ, ਭਰਾਵਾ, ਸਹਿਦੇਵ ਸਾਡਾ ਭਰਾ ਬੇਹੋਸ਼ ਹੋ ਕੇ ਡਿੱਗ ਗਿਆ ਹੈ, ਜਰਾ ਠਹਿਰੋ, ਮੈਂ ਉਹਨੂੰ ਸਹਾਰਾ ਦੇ ਕੇ ਖੜਾ ਕਰਦਾ ਹਾਂ। ਯੁਧਿਸ਼ਠਰ ਨੇ ਕਿਹਾ, ਭੀਮ, ਮੈਂ ਤੈਨੂੰ ਕਿਹਾ ਨਾ ਕਿ ਸਾਡਾ ਕੋਈ ਵੀ ਸੱਕਾ ਨਹੀਂ ਹੈ। ਧਰਮ ਦੇ ਰਸਤੇ ਵਿੱਚ ਕੋਈ ਕਿਸੇ ਦਾ ਸਹਾਰਾ ਨਹੀਂ ਬਣਦਾ। ਸਹਿਦੇਵ ਨੂੰ ਆਪਣੀ ਬੁੱਧੀ ਤੇ ਹੰਕਾਰ ਸੀ, ਉਸ ਬੁੱਧੀ ਤੋਂ ਸਹਾਰਾ ਮੰਗ ਲਵੇ। ਇੰਨਾ ਕਹਿ ਕੇ ਭੀਮ ਸਹਿਦੇਵ ਨੂੰ ਛੱਡ ਕੇ ਅੱਗੇ ਵੱਧ ਗਿਆ। ਕੁਝ ਦੂਰ ਅੱਗੇ ਚੱਲਣ ਤੇ ਨਕੁਲ ਵੀ ਡਿੱਗ ਗਿਆ। ਉਸਨੇ ਪੁੱਛਿਆ। ਧਰਮਰਾਜ ਯੁਧਿਸ਼ਠਰ ਨੇ ਦੱਸਿਆ ਕਿ ਨਕੁਲ ਨੂੰ ਆਪਣੇ ਰੂਪ ਤੇ ਬੜਾ ਹੰਕਾਰ ਸੀ। ਉਹ ਕਹਿੰਦਾ ਸੀ, ਮੈਨੂੰ ਰੱਬ ਨੇ ਬੜਾ ਸੋਹਣਾ ਰੂਪ ਦਿੱਤਾ ਹੈ, ਮੈਨੂੰ ਕੋਈ ਇਸ ਵਿੱਚ ਹਰਾ ਨਹੀਂ ਸਕਦਾ। ਅੱਜ ਸਾਬਤ ਹੋ ਗਿਆ ਹੈ ਕਿ ਨਕੁਲ ਦਾ ਰੂਪ ਵੀ ਮੌਤ ਦੇ ਅੱਗੇ ਗੋਡੇ ਟੇਕ ਗਿਆ। ਨਕੁਲ ਨੂੰ ਤੜਪਦਾ ਹੋਇਆ ਛੱਡ ਕੇ ਉਹ ਅੱਗੇ ਵੱਧ ਗਏ। ਕੁਝ ਦੂਰ ਅੱਗੇ ਜਾਣ ਤੇ ਅਰਜੁਨ ਦਾ ਪੈਰ ਤਿਲਕਦਾ ਹੈ ਤੇ ਉਹ ਵੀ ਇੱਕਦਮ ਡਿੱਗ ਜਾਂਦਾ ਹੈ। ਭੀਮ ਨੇ ਅਰਜੁਨ ਦੇ ਗੁਨਾਹ ਨੂੰ ਜਾਣਨਾ ਚਾਹਿਆ। ਧਰਮਰਾਜ ਨੇ ਦੱਸਿਆ ਕਿ ਅਰਜੁਨ ਨੂੰ ਵੀ ਆਪਣੇ ਤੇ ਬੜਾ ਹੰਕਾਰ ਸੀ। ਉਹ ਹਮੇਸ਼ਾ ਕਿਹਾ ਕਰਦਾ ਸੀ ਕਿ ਉਹ ਇਕੱਲਾ ਹੀ ਇੱਕ ਦਿਨ ਵਿੱਚ ਸਾਰੇ ਸੰਸਾਰ ਨੂੰ ਜਿੱਤ ਸਕਦਾ ਹੈ, ਪਰ ਉਹ ਸਭ ਝੂਠ ਸੀ। ਉਸਨੇ ਮਹਾਭਾਰਤ ਦਾ ਯੁੱਧ ਜਿੱਤਣ ਲਈ 18 ਦਿਨ ਲਗਾ ਦਿੱਤੇ। ਜੇਕਰ ਇੰਨਾ ਹੀ ਮਾਣ ਹੈ ਆਪਣੀ ਵਿੱਦਿਆ ਤੇ, ਤਾਂ ਇਸ ਸਥਿਤੀ ਨੂੰ ਲੜ ਕੇ ਤੇ ਜਿੱਤ ਕੇ ਦਿਖਾਵੇ। ਸੰਗਤ ਜੀ, ਇਸ ਤਰ੍ਹਾਂ ਅਰਜੁਨ ਨੂੰ ਵੀ ਛੱਡ ਕੇ ਥੋੜਾ ਅੱਗੇ ਵਧਣ ਤੇ ਭੀਮ ਵੀ ਪਟਕ ਦੇਣੇ ਡਿੱਗ ਪਿਆ। ਭੀਮ ਨੇ ਚੀਕ ਕੇ ਬੋਲਿਆ, ਮੈਂ ਜਾਣਦਾ ਹਾਂ ਤੁਸੀਂ ਮੈਨੂੰ ਵੀ ਪਿੱਛੇ ਮੁੜ ਕੇ ਨਹੀਂ ਦੇਖੋਗੇ, ਪਰ ਜਾਂਦੇ ਜਾਂਦੇ ਮੈਨੂੰ ਮੇਰੇ ਗੁਨਾਹ ਤਾਂ ਦੱਸ ਕੇ ਜਾਓ। ਤਾਂ ਯੁਧਿਸ਼ਠਰ ਕਹਿੰਦਾ ਹੈ, ਹੇ ਵਿਸ਼ਾਲ ਸਰੀਰ ਵਾਲੇ ਵੀਰ, ਤੇਰਾ ਦੋਸ਼ ਇਹ ਹੈ ਕਿ ਤੂੰ ਖਾਂਦਾ ਬਹੁਤ ਸੀ, ਤੂੰ ਕਦੇ ਵੀ ਵਰਤ ਨਹੀਂ ਰੱਖਿਆ। ਦੇਵਤਾ ਇੱਕ ਵਾਰ ਭੋਜਨ ਕਰਦੇ ਹਨ, ਮਨੁੱਖ ਦੋ ਵਾਰ ਭੋਜਨ ਕਰਦਾ ਹੈ, ਦਾਨਵ ਲੋਕ ਤਿੰਨ ਵਾਰ ਭੋਜਨ ਕਰਦੇ ਹਨ ਤੇ ਚਾਰ ਜਾਂ ਉਸ ਤੋਂ ਜ਼ਿਆਦਾ ਵਾਰ ਕੁੱਤਾ ਭੋਜਨ ਕਰਦਾ ਹੈ। ਭੀਮ ਬੜਾ ਹੀ ਪੇਟੂ ਸੀ, ਉਸ ਨੂੰ ਆਪਣੇ ਬਲ ਤੇ ਸ਼ਕਤੀ ਤੇ ਬਹੁਤ ਹੰਕਾਰ ਸੀ, ਇਸ ਲਈ ਭੀਮ ਦੀ ਇਹ ਦੁਰਗਤੀ ਹੋਈ। ਭੀਮ ਵੀ ਵਿੱਚ ਰਸਤੇ ਦੇ ਹੀ ਆਪਣਾ ਸਰੀਰ ਛੱਡ ਦਿੰਦਾ ਹੈ। ਅਖੀਰ ਵਿੱਚ ਧਰਮਰਾਜ ਯੁਧਿਸ਼ਠਰ ਤੇ ਇੱਕ ਕੁੱਤਾ ਰਹਿ ਜਾਂਦਾ ਹੈ, ਬਾਕੀ ਸਭ ਇੱਕ ਇੱਕ ਕਰਕੇ ਸਾਥ ਛੱਡ ਗਏ। ਸੰਗਤ ਜੀ, ਇਸੇ ਤਰ੍ਹਾਂ ਅੰਤਿਮ ਸਮੇਂ ਆਂਦੇ ਆਂਦੇ ਸਭ ਸਾਥ ਛੱਡ ਜਾਂਦੇ ਹਨ, ਸਿਰਫ ਧਰਮ ਹੀ ਤੁਹਾਡਾ ਸਾਥ ਨਹੀਂ ਛੱਡਦਾ। ਧਰਮਰਾਜ ਦੇ ਨਾਲ ਜੋ ਕੁੱਤਾ ਸੀ, ਉਹ ਕੁੱਤਾ ਉਹਨਾਂ ਦੀ ਪੂਰੀ ਜ਼ਿੰਦਗੀ ਦੇ ਜੋ ਚੰਗੇ ਕਰਮ ਸੀ, ਉਹ ਕੁੱਤੇ ਦੇ ਰੂਪ ਵਿੱਚ ਉਹਨਾਂ ਦੇ ਨਾਲ ਚੱਲ ਰਹੇ ਸੀ। ਕਹਿੰਦੇ ਹਨ, ਜਿਸ ਤਰ੍ਹਾਂ ਪਰਦੇਸ ਵਿੱਚ ਰਹਿਣ ਵਾਲੇ ਦਾ ਦੋਸਤ ਔਰਤ ਹੁੰਦੀ ਹੈ, ਜਿਸ ਤਰ੍ਹਾਂ ਰੋਗੀ ਦੀ ਦੋਸਤ ਦਵਾਈ ਹੁੰਦੀ ਹੈ, ਇਸ ਤਰ੍ਹਾਂ ਹੀ ਮਰਨ ਵਾਲੇ ਦਾ ਦੋਸਤ ਧਰਮ ਹੁੰਦਾ ਹੈ। ਧਰਮ ਤੋਂ ਵੱਧ ਕੇ ਕੋਈ ਸਕਾ ਨਹੀਂ ਹੁੰਦਾ, ਜੋ ਮਰਨ ਤੋਂ ਬਾਅਦ ਵੀ ਤੁਹਾਡਾ ਸਾਥ ਨਹੀਂ ਛੱਡਦਾ। ਬਾਕੀ ਸਾਰੇ ਰਿਸ਼ਤੇ ਨਾਤੇ ਤੁਹਾਡਾ ਸਾਥ ਛੱਡ ਜਾਂਦੇ ਹਨ। ਸੰਗਤ ਜੀ, ਧਰਮਰਾਜ ਯੁਧਿਸ਼ਠਰ ਉਸ ਕੁੱਤੇ ਦੇ ਨਾਲ ਹਿਮਾਲਿਆ ਪਰਬਤ ਦੇ ਸਿਖਰ ਤੇ ਪਹੁੰਚ ਗਿਆ। ਚਾਰੇ ਪਾਸੇ ਬਰਫ਼ ਹੀ ਬਰਫ਼ ਸੀ। ਆਪਣੇ ਕੁੱਤੇ ਦੇ ਨਾਲ ਬਰਫ਼ ਦੇ ਸਿਖਰ ਤੇ ਖੜਾ ਸੀ ਤੇ ਉਸ ਵੇਲੇ ਸਵਰਗ ਵਿੱਚੋਂ ਇੱਕ ਵਿਮਾਨ ਉਤਰਿਆ। ਵਿਮਾਨ ਵਿੱਚ ਬੈਠੇ ਦੇਵਦੂਤ ਨੇ ਕਿਹਾ, ਚਲੋ ਮਹਾਰਾਜ, ਵਿਮਾਨ ਵਿੱਚ ਬੈਠੋ, ਇਹ ਸਵਰਗ ਦਾ ਵਿਮਾਨ ਹੈ, ਤੁਹਾਨੂੰ ਲੈਣ ਲਈ ਆਇਆ ਹੈ। ਦੇਵਦੂਤ ਦੀ ਗੱਲ ਸੁਣ ਕੇ ਧਰਮਰਾਜ ਯੁਧਿਸ਼ਠਰ ਨੇ ਕਿਹਾ ਕਿ ਮੈਂ ਸਵਰਗ ਵਿੱਚ ਤਾਂ ਹੀ ਜਾਵਾਂਗਾ ਜੇਕਰ ਇਹ ਮੇਰਾ ਕੁੱਤਾ ਮੇਰੇ ਨਾਲ ਜਾਵੇਗਾ। ਦੇਵਤਾ ਨੇ ਜਵਾਬ ਦਿੱਤਾ ਕਿ ਇਹ ਕੁੱਤਾ ਸਵਰਗ ਵਿੱਚ ਨਹੀਂ ਜਾ ਸਕਦਾ, ਤੁਸੀਂ ਵਿਮਾਨ ਤੇ ਵਿਰਾਜਮਾਨ ਹੋ ਜਾਓ, ਵਿਮਾਨ ਸਿਰਫ ਤੁਹਾਡੇ ਲਈ ਆਇਆ ਹੈ।
ਧਰਮਰਾਜ ਨੇ ਕਿਹਾ, ਮੈਂ ਕੁੱਤੇ ਤੋਂ ਬਿਨਾਂ ਸਵਰਗ ਜਾਣ ਦੀ ਇੱਛਾ ਨਹੀਂ ਰੱਖਦਾ। ਇੱਕ ਇੱਕ ਕਰਕੇ ਮੇਰੇ ਸਾਰੇ ਸੱਕੇ ਮੇਰਾ ਸਾਥ ਛੱਡ ਕੇ ਚਲੇ ਗਏ ਤੇ ਧਰਮ ਦੇ ਅਨੁਸਾਰ ਸੱਕਾ ਉਹੀ ਹੈ ਜੋ ਅੰਤ ਤੱਕ ਸਾਥ ਨਾ ਛੱਡੇ। ਜੇਕਰ ਧਰਮ ਵਿੱਚ ਕੁੱਤਾ ਵੀ ਸਾਡਾ ਸਾਥ ਦੇਵੇ ਤਾਂ ਉਸ ਦਾ ਤਿਆਗ ਨਹੀਂ ਕਰਨਾ ਚਾਹੀਦਾ। ਦੇਵਦੂਤ ਨੇ ਧਰਮਰਾਜ ਨੂੰ ਕਿਹਾ, ਸਵਰਗ ਜਾਣ ਦਾ ਸਿਰਫ ਉਹੀ ਅਧਿਕਾਰੀ ਹੁੰਦਾ ਹੈ ਜੋ ਪੁੰਨ ਕਰਦਾ ਹੈ। ਇੱਕ ਕੁੱਤਾ ਤਾਂ ਅਜਿਹੀ ਜੂਨ ਦਾ ਪ੍ਰਾਣੀ ਹੈ ਜਿਸ ਦਾ ਕੋਈ ਪੁੰਨ ਵੀ ਨਹੀਂ ਹੈ। ਇਸ ਸਥਿਤੀ ਵਿੱਚ ਇਹ ਕਿਸ ਤਰ੍ਹਾਂ ਜਾ ਸਕੇਗਾ? ਉਸ ਸਮੇਂ ਧਰਮਰਾਜ ਨੇ ਆਪਣੇ ਅੱਧੇ ਪੁੰਨ ਉਸ ਕੁੱਤੇ ਨੂੰ ਦਾਨ ਵਿੱਚ ਦੇ ਦਿੱਤੇ। ਪੁੰਨ ਮਿਲਦੇ ਹੀ ਉਹ ਕੁੱਤਾ ਹੂਬਹੂ ਧਰਮ ਦੇ ਰੂਪ ਵਿੱਚ ਬਦਲ ਗਿਆ। ਕੁੱਤੇ ਨੇ ਧਰਮਰਾਜ ਤੋਂ ਤਿੰਨ ਸਵਾਲ ਪੁੱਛੇ। ਕੁੱਤੇ ਨੇ ਕਿਹਾ ਕਿ ਮੇਰਾ ਪਹਿਲਾ ਸਵਾਲ, ਸੰਸਾਰ ਵਿੱਚ ਸੱਕਾ ਕੌਣ ਹੈ? ਦੂਜਾ ਸਵਾਲ, ਬਾਰ-ਬਾਰ ਮਰਦਾ ਕੌਣ ਹੈ? ਤੀਜਾ ਸਵਾਲ, ਸ਼ਾਂਤੀ ਦਾ ਇੱਕਮਾਤਰ ਸਾਧਨ ਕੀ ਹੈ? ਧਰਮਰਾਜ ਉੱਤਰ ਦਿੰਦਾ ਹੈ ਕਿ ਸੰਸਾਰ ਵਿੱਚ ਸਿਰਫ ਧਰਮ ਹੀ ਸੱਕਾ ਹੈ। ਜੋ ਇੱਛਾ ਨਾਲ ਕਿਰਿਆ ਕਰਦਾ ਹੈ, ਵਾਰ-ਵਾਰ ਮਰਦਾ ਹੈ ਤੇ ਜੋ ਇੱਛਾਵਾਂ ਤੋਂ ਰਹਿਤ ਹੋ ਗਿਆ ਉਹੀ ਸੁਖੀ ਹੈ ਤੇ ਪੂਰਨ ਸ਼ਾਂਤੀ ਨੂੰ ਵੀ ਪਾ ਲੈਂਦਾ ਹੈ। ਕਈ ਵਾਰ ਅਸੀਂ ਬੇਕਾਰ ਦੀਆਂ ਇੱਛਾਵਾਂ ਦੇ ਕਾਰਨ ਚਿੰਤਾ ਤੇ ਤਣਾਅ ਵਿੱਚ ਆ ਜਾਂਦੇ ਹਾਂ, ਜਦਕਿ ਇੱਛਾ ਨੂੰ ਤਿਆਗ ਕੇ ਅਸੀਂ ਉਹਨਾਂ ਤੋਂ ਮੁਕਤ ਹੋ ਸਕਦੇ ਹਾਂ। ਇਸ ਸੰਬੰਧ ਦੇ ਵਿੱਚ ਇੱਕ ਪ੍ਰਸੰਗ ਸੁਣਾਉਂਦੀ ਹਾਂ। ਇੱਕ ਬੜਾ ਹੀ ਧਨੀ ਸੇਠ ਸੀ। ਉਸ ਦੇ ਕੋਲ ਬਹੁਤ ਸਾਰਾ ਧਨ ਸੀ ਤੇ ਉਸ ਦਾ ਵਪਾਰ ਵੀ ਬਹੁਤ ਚੰਗੀ ਤਰ੍ਹਾਂ ਚੱਲ ਰਿਹਾ ਸੀ। ਖੂਬ ਪੈਸਾ ਸੀ। ਤੁਸੀਂ ਜਾਣਦੇ ਹੀ ਹੋ ਕਿ ਧਨ ਵਧਣ ਦੇ ਨਾਲ ਇੱਛਾਵਾਂ ਵੀ ਵੱਧ ਜਾਂਦੀਆਂ ਹਨ। ਇੱਕ ਦਿਨ ਉਹ ਸੇਠ ਆਪਣੇ ਘਰ ਵਿੱਚ ਬੇਚੈਨ ਹਾਲਤ ਵਿੱਚ ਪਿਆ ਸੀ। ਉਸ ਨੂੰ ਨੀਂਦ ਨਹੀਂ ਸੀ ਆ ਰਹੀ, ਨਾ ਹੀ ਚੈਨ ਆ ਰਿਹਾ ਸੀ। ਉਹ ਬੜਾ ਬੇਚੈਨ ਸੀ। ਉਸ ਦੀ ਪਤਨੀ ਨੇ ਆਪਣੇ ਪਤੀ ਨੂੰ ਬੇਚੈਨ ਦੇਖਿਆ ਤੇ ਉਸ ਤੋਂ ਪੁੱਛਿਆ, ਕੀ ਹੋ ਗਿਆ, ਅੱਜ ਤੁਹਾਨੂੰ ਨੀਂਦ ਕਿਉਂ ਨਹੀਂ ਆ ਰਹੀ? ਕਿਸ ਚਿੰਤਾ ਵਿੱਚ ਡੁੱਬੇ ਹੋ? ਪਤਨੀ ਦੇ ਬਾਰ-ਬਾਰ ਪੁੱਛਣ ਤੇ ਵੀ ਉਸਨੇ ਕੁਝ ਨਾ ਦੱਸਿਆ। ਦੂਜੇ ਦਿਨ ਵੀ ਉਸ ਦੀ ਇਹੀ ਹਾਲਤ ਸੀ। ਪਤਨੀ ਨੇ ਬਹੁਤ ਜਿੱਦ ਕੀਤੀ ਤੇ ਕਿਹਾ ਕਿ ਅੱਜ ਤੁਹਾਨੂੰ ਦੱਸਣਾ ਹੀ ਹੋਵੇਗਾ ਕਿ ਤੁਸੀਂ ਕਿਸ ਚਿੰਤਾ ਦੇ ਵਿੱਚ ਹੋ। ਸੇਠ ਨੇ ਕਿਹਾ, ਮੇਰੇ ਤੋਂ ਇਹ ਨਾ ਪੁੱਛ ਕਿ ਮੈਂ ਕਿਸ ਚਿੰਤਾ ਵਿੱਚ ਹਾਂ। ਜੇਕਰ ਤੂੰ ਸੁਣੇਗੀ ਤਾਂ ਤੇਰੀ ਵੀ ਮੇਰੇ ਵਰਗੀ ਹਾਲਤ ਹੋ ਜਾਵੇਗੀ। ਪਰ ਪਤਨੀ ਨੇ ਜਿੱਦ ਕਰਕੇ ਪੁੱਛਿਆ ਕਿ ਤੁਹਾਨੂੰ ਦੱਸਣਾ ਹੀ ਪਵੇਗਾ ਕਿ ਤੁਸੀਂ ਇੰਨੀ ਚਿੰਤਾ ਵਿੱਚ ਕਿਉਂ ਹੋ। ਪਤਨੀ ਦੇ ਬਾਰ-ਬਾਰ ਕਹਿਣ ਤੇ ਉਸਨੇ ਕਿਹਾ ਕਿ ਇੱਕ ਦਿਨ ਮੇਰੇ ਦਿਮਾਗ ਵਿੱਚ ਆਇਆ ਕਿ ਜੇਕਰ ਮੇਰਾ ਸਾਰਾ ਕੰਮਕਾਜ ਬੰਦ ਹੋ ਜਾਵੇ ਤਾਂ ਫਿਰ ਮੇਰੀ ਕੀ ਹਾਲਤ ਹੋਵੇਗੀ। ਮੈਂ ਹਿਸਾਬ ਲਗਾ ਕੇ ਦੇਖਿਆ ਕਿ ਜੇਕਰ ਅੱਜ ਸਾਡਾ ਕੰਮਕਾਜ ਬੰਦ ਹੋ ਜਾਵੇ ਤਾਂ ਸਾਡੇ ਕੋਲ ਇੰਨਾ ਪੈਸਾ ਹੋਵੇਗਾ ਕਿ ਸਾਡੀਆਂ 9 ਪੀੜ੍ਹੀਆਂ ਤੱਕ ਬੈਠ ਕੇ ਆਰਾਮ ਨਾਲ ਖਾ ਸਕਣਗੀਆਂ।
ਪਰ ਇਸ ਤੋਂ ਬਾਅਦ ਸਾਡੇ ਕੋਲ ਕੁਝ ਵੀ ਨਹੀਂ ਰਹੇਗਾ। ਮੈਨੂੰ ਚਿੰਤਾ ਇਸ ਗੱਲ ਦੀ ਹੈ ਕਿ ਸਾਡੀਆਂ 9 ਪੀੜ੍ਹੀਆਂ ਤੋਂ ਬਾਅਦ ਜੋ ਸਾਡੇ ਬੱਚੇ ਹੋਣਗੇ, ਫਿਰ ਉਹ ਕੀ ਖਾਣਗੇ, ਫਿਰ ਕਿਵੇਂ ਕੰਮ ਚੱਲੇਗਾ। ਇਹੀ ਸੋਚ ਕੇ ਮੈਂ ਬੜਾ ਦੁਖੀ ਹਾਂ, ਮੈਨੂੰ ਚਿੰਤਾ ਹੋ ਰਹੀ ਹੈ। ਪਤਨੀ ਬਹੁਤ ਹੀ ਸਮਝਦਾਰ ਸੀ, ਬੋਲੀ, ਠੀਕ ਹੈ, ਤੁਸੀਂ ਚਿੰਤਾ ਨਾ ਕਰੋ, ਕੱਲ੍ਹ ਅਸੀਂ ਇੱਕ ਸੰਤ ਫਕੀਰ ਜੀ ਦੇ ਕੋਲ ਚੱਲਾਂਗੇ ਤੇ ਉਹਨਾਂ ਕੋਲੋਂ ਆਪਣੀ ਸਮੱਸਿਆ ਦਾ ਹੱਲ ਪੁੱਛ ਕੇ ਆਵਾਂਗੇ, ਅੱਜ ਸੋ ਜਾਓ। ਸੰਗਤ ਜੀ, ਪਤਨੀ ਨੇ ਉਸ ਨੂੰ ਕਿਸੇ ਤਰ੍ਹਾਂ ਸੁਆ ਦਿੱਤਾ। ਅਗਲੇ ਦਿਨ ਜਦ ਗੱਡੀ ਵਿੱਚ ਬੈਠਣ ਲੱਗੇ ਤਾਂ ਪਤਨੀ ਨੇ ਫਕੀਰ ਜੀ ਦੇ ਲਈ ਗੱਡੀ ਵਿੱਚ ਕੁਝ ਫਲ ਪ੍ਰਸ਼ਾਦ ਰੱਖ ਲਿਆ। ਇਹ ਦੇਖ ਕੇ ਪਤੀ ਨੇ ਕਿਹਾ ਕਿ ਇਹ ਕਿਉਂ ਲਿਜਾ ਰਹੀ ਹੈ, ਇਹ ਸਭ ਮੈਂ ਕੱਲ੍ਹ ਹਿਸਾਬ ਵਿੱਚ ਜੋੜੇ ਹੀ ਨਹੀਂ ਸੀ। ਤਾਂ ਪਤਨੀ ਨੇ ਕਿਹਾ, ਕੋਈ ਗੱਲ ਨਹੀਂ, ਅਸੀਂ ਕਿਹੜਾ ਰੋਜ਼-ਰੋਜ਼ ਲੈ ਕੇ ਜਾਣਾ ਹੈ, ਅੱਜ ਦੀ ਹੀ ਤਾਂ ਗੱਲ ਹੈ। ਪਤਨੀ ਦੀ ਗੱਲ ਸੁਣ ਕੇ ਸੇਠ ਮੰਨ ਗਿਆ। ਉਹ ਦੋਵੇਂ ਸੰਤ ਫਕੀਰ ਜੀ ਦੇ ਆਸ਼ਰਮ ਵਿੱਚ ਪਹੁੰਚੇ। ਸੇਠ ਤੇ ਉਸ ਦੀ ਪਤਨੀ ਨੇ ਜੋ ਵੀ ਸਮਾਨ ਲਿਆਂਦਾ ਸੀ, ਉਹ ਸਭ ਉਹਨਾਂ ਸੰਤ ਫਕੀਰ ਜੀ ਨੂੰ ਦੇਣਾ ਚਾਹਿਆ। ਤਾਂ ਉਸ ਸੰਤ ਫਕੀਰ ਜੀ ਨੇ ਉਹਨਾਂ ਨੂੰ ਰੋਕਦੇ ਹੋਏ ਆਪਣੇ ਚੇਲੇ ਨੂੰ ਕਿਹਾ ਕਿ ਅੰਦਰ ਜਾ ਕੇ ਆਪਣੀ ਗੁਰੂ ਮਾਂ ਤੋਂ ਪੁੱਛ ਕੇ ਆਓ ਕਿ ਘਰ ਵਿੱਚ ਹਾਲੇ ਕਿੰਨਾ ਕੁ ਪਿਆ ਹੈ। ਚੇਲੇ ਨੇ ਪੁੱਛ ਕੇ ਤੇ ਦੱਸਿਆ ਕਿ ਅੱਜ ਰਾਤ ਤੱਕ ਲਈ ਤਾਂ ਸਭ ਕੁਝ ਹੈ, ਕੱਲ੍ਹ ਸਵੇਰ ਤੱਕ ਲਈ ਕੁਛ ਨਹੀਂ ਰਹੇਗਾ। ਤਾਂ ਸੰਤ ਜੀ ਨੇ ਸੇਠ ਦੀ ਪਤਨੀ ਨੂੰ ਕਿਹਾ ਕਿ ਅਸੀਂ ਤੁਹਾਡੀ ਭੇਟਾ ਸਵੀਕਾਰ ਨਹੀਂ ਕਰ ਸਕਦੇ, ਕਿਉਂਕਿ ਸਾਨੂੰ ਇਸ ਦੀ ਜ਼ਰੂਰਤ ਨਹੀਂ ਹੈ, ਹਾਲੇ ਤਾਂ ਸਾਡੇ ਕੋਲ ਖਾਣ ਲਈ ਬਹੁਤ ਹੈ। ਪਤਨੀ ਨੇ ਕਿਹਾ, ਕੋਈ ਗੱਲ ਨਹੀਂ, ਤੁਸੀਂ ਕੱਲ੍ਹ ਲਈ ਰੱਖ ਲਵੋ। ਤਾਂ ਸੰਤ ਜੀ ਨੇ ਕਿਹਾ ਕਿ ਕੱਲ੍ਹ ਦੀ ਤੁਸੀਂ ਚਿੰਤਾ ਨਾ ਕਰੋ, ਕੱਲ੍ਹ ਦੀ ਚਿੰਤਾ ਤਾਂ ਸਾਡੇ ਠਾਕੁਰ ਜੀ ਕਰਨਗੇ। ਹਾਂ, ਜੇਕਰ ਅੱਜ ਦੇ ਲਈ ਸਮਾਨ ਦੀ ਲੋੜ ਹੁੰਦੀ ਤਾਂ ਜ਼ਰੂਰ ਰੱਖ ਲੈਂਦੇ। ਸੰਗਤ ਜੀ, ਸੇਠ ਨੇ ਆਪਣੀ ਪਤਨੀ ਨੂੰ ਕਿਹਾ ਕਿ ਚੱਲ ਚਲਦੇ ਹਾਂ। ਪਤਨੀ ਨੇ ਕਿਹਾ ਕਿ ਤੁਸੀਂ ਆਪਣੇ ਸਵਾਲ ਦਾ ਹੱਲ ਤਾਂ ਪੁੱਛ ਲਵੋ। ਤਾਂ ਸੇਠ ਨੇ ਕਿਹਾ ਕਿ ਉਸ ਨੂੰ ਪੁੱਛਣ ਦੀ ਜ਼ਰੂਰਤ ਨਹੀਂ ਹੈ, ਮੈਨੂੰ ਉਸ ਦਾ ਹੱਲ ਮਿਲ ਗਿਆ। ਸੰਤ ਜੀ ਨੂੰ ਕੱਲ੍ਹ ਦੀ ਚਿੰਤਾ ਨਹੀਂ ਹੈ ਤੇ ਮੈਨੂੰ 9 ਪੀੜ੍ਹੀਆਂ ਤੋਂ ਅੱਗੇ ਦੀ ਚਿੰਤਾ ਹੋ ਰਹੀ ਹੈ। ਜਿਨ੍ਹਾਂ ਲੋਕਾਂ ਨੂੰ ਪਰਮਾਤਮਾ ਤੇ ਵਿਸ਼ਵਾਸ ਨਹੀਂ ਹੈ, ਉਹਨਾਂ ਦਾ ਇਹੀ ਹਾਲ ਹੁੰਦਾ ਹੈ। ਸੰਗਤ ਜੀ, ਜਿਸ ਦਿਨ ਸਾਡਾ ਮਨ ਇੱਛਾਵਾਂ ਤੋਂ ਰਹਿਤ ਹੋ ਜਾਵੇਗਾ, ਉਸ ਦਿਨ ਅਸੀਂ ਪੂਰਨ ਸ਼ਾਂਤੀ ਨੂੰ ਪ੍ਰਾਪਤ ਕਰ ਲਵਾਂਗੇ। ਉਸ ਦਿਨ ਸਾਡੀ ਜ਼ਿੰਦਗੀ ਵਿੱਚੋਂ ਦੁੱਖਾਂ ਦਾ ਨਾਮੋ ਨਿਸ਼ਾਨ ਮਿਟ ਜਾਵੇਗਾ। ਧਰਮਰਾਜ ਯੁਧਿਸ਼ਠਰ ਦਾ ਜਵਾਬ ਸੁਣ ਕੇ ਦੇਵਦੂਤ ਬਹੁਤ ਖੁਸ਼ ਹੋਏ ਤੇ ਵਿਮਾਨ ਵਿੱਚ ਬੈਠ ਕੇ ਉਹ ਸਾਰੇ ਜਣੇ ਸਵਰਗ ਲੋਕ ਵਿੱਚ ਚਲੇ ਗਏ। ਸੰਗਤ ਜੀ, ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ ਅਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾਉਣਾ ਜੀ, ਤੇ ਨਾਲ ਹੀ ਨਾਲ ਆਪਣੀ ਰਸਨਾ ਦੇ ਨਾਲ ਵੀ ਵਾਹਿਗੁਰੂ ਬੋਲ ਕੇ ਰਸਨਾ ਨੂੰ ਵੀ ਪਵਿੱਤਰ ਕਰਨਾ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਨਾ। ਮਿਲਦੇ ਹਾਂ ਆਪਣੀ ਅਗਲੀ ਵੀਡੀਓ ਵਿੱਚ, ਤਦ ਤੱਕ ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖਣਾ ਜੀ। ਧੰਨਵਾਦ ਜੀ।